ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਾਮ ਸਿੰਘ, ਪਿੰਡ ਕੱਕੜਾਲ, ਜ਼ਿਲ੍ਹਾ ਸੰਗਰੂਰ, ਬਲਾਕ ਧੂਰੀ।
ਜਿਹੜਾ ਇਹ ਮਸਲਾ ਹੈ, ਤੁਹਾਡੇ ਇਲਾਕੇ ਦਾ ਮਸਲਾ ਜੀ ਇਹ?
ਹਾਂ, ਇਹ ਸਾਡੇ ਇਲਾਕੇ ਦਾ ਮਸਲਾ।
ਅੱਛਾ, ਕੀ ਗੱਲ ਹੋਈ ਹੈ ਜੀ?
ਗੱਲ ਇਹ ਹੋਈ ਆ, ਦੋ ਪਿੰਡਾਂ ਦੀ ਜਿਹੜੀ ਜ਼ਮੀਨ ਆ ਗਈ, ਦੋਹਾਂ ਨਾਲ ਠੱਗੀ ਲੱਗੀ ਆ। ਜਿਹੜੀ ਜੌਲੀਆਂ ਵਾਲੀ ਜ਼ਮੀਨ ਆ, ਉਹਦਾ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਆੜ੍ਹਤੀਏ ਤੇ ਕਿਸਾਨ ਦਾ ਨੌ ਮਾਸ ਦਾ ਰਿਸ਼ਤਾ, ਪਰ ਉਹ ਖਰਬੂਜੇ ਤੇ ਛੁਰੀ ਦਾ ਰਿਸ਼ਤਾ ਨਿਕਲਿਆ। ਕਿਸਾਨ ਤੋਂ ਕੁੱਟ ਕੇ ਧੱਕੇ ਨਾਲ ਜ਼ਮੀਨ ਨੌ ਲਵਾ ਕੇ ਉਹਨੂੰ, ਇਹ ਕੋਈ ਪਚਾਨਵੇਂ ਛਿਆਨਵੇਂ ਦੀਆਂ ਗੱਲਾਂ ਨੇ, ਕਿਸਾਨ ਨੂੰ ਕ- ਨੰਗਾ ਕਰਕੇ ਕਲਰਾਂ 'ਚ ਸਿੱਟ ਜਾਂਦੇ ਨੇ। ਉਹ ਬੋਰੀ ਬੰਨ੍ਹ ਕੇ ਆਪਦੇ ਘਰੇ ਵੜਦਾ ਅਤੇ ਕੂਕਦਾ, ਸਾਰੇ ਐਸ ਐਸ ਪੀ ਨੂੰ ਮਿਲਦਾ, ਡੀ ਸੀ ਨੂੰ ਮਿਲਦਾ, ਕੋਈ ਉਹਦੀ ਗੱਲ ਨਹੀਂ ਸੁਣਦਾ ਹੈਗਾ। ਅਤੇ ਹੁਣ ਆ ਕੇ ਜਥੇਬੰਦੀ ਨੇ ਜਦੋਂ ਕੇਸ ਦੀ ਪੜਤਾਲ ਕਰੀ ਆ, ਉਹਦੀ ਬਾਂਹ ਫੜੀ ਆ ਅਤੇ ਉਹ ਟੈਨਸ਼ਨ ਦੇ ਵਿੱਚ ਕਿਸਾਨ ਮਰ ਜਾਂਦਾ ਗਾ। ਆੜ੍ਹਤੀਏ ਦੇ ਨਾਂ 'ਤੇ ਪਰਚਾ ਕਰਾਇਆ ਅਤੇ ਤਿੰਨ ਸੌ ਚਾਰ ਦੀ ਧਾਰਾ ਲਾ ਕੇ ਉਹਨੂੰ ਅੰਦਰ ਤਰੋਇਆ। ਇਸੇ ਤਰ੍ਹਾਂ ਜਹਾਂਗੀਰ ਵਾਲੀ ਜ਼ਮੀਨ ਦਾ ਮਸਲਾ ਗਾ। ਇਹ ਜਿਹੜਾ ਕਿਸਾਨ ਆਗਾ ਯੂਪੀ ਤੋਂ ਆਉਂਦਾ, ਉਹਨੂੰ ਲੋੜ ਪੈਂਦੀ ਆ, ਪਿੰਡ ਦੇ ਸਰਪੰਚ ਤੋਂ ਰੁਪਈਏ ਮੰਗਦਾ, ਉਹ ਢਾਈ ਲੱਖ ਰੁਪਈਆ ਦੇ ਕੇ ਤਿੰਨ ਲੱਖ ਦਾ ਪਰਨੋਟ ਭਰਦਾ ਅਤੇ ਉਸ ਤੋਂ ਬਾਅਦ ਦੋ ਸਾਲਾਂ ਬਾਅਦ ਫੇਰ ਹਿਸਾਬ ਕਰਨ ਲੱਗਦੇ ਨੇ। ਕਹਿੰਦਾ ਲੈ ਸੱਤ ਲੱਖ ਰੁਪਈਆ ਮੈਂ ਤੈਨੂੰ ਦੇ ਦਿੰਦਾ, ਪਰ ਕਹਿੰਦਾ ਜ਼ਮੀਨ ਤੇ ਆਹ ਭਰ, ਆਹ ਲਿਖੂੰਗਾ ਬਿਆਨਾ। ਉਸ ਤੋਂ ਬਾਅਦ ਉਹ ਜਦੋਂ ਬਿਆਨਾ ਲਿਖਾਉਣ ਜਾਂਦਾ ਤਾਂ ਅਰਜੀ ਨਸੀਬ ਨੇ ਪੁੱਛਿਆ ਵੀ ਜਿਹੜਾ ਤੇਰਾ ਪਰਨੋਟ ਆ? ਕਹਿੰਦਾ ਜੀ ਘਰੇ ਜਾ ਕੇ ਦੇ ਦਾਂਗੇ। ਉਹ ਦੂਸਰੇ ਦਿਨ ਕਿਸਾਨ ਘਰੇ ਜਾ ਕੇ ਪਰਨੋਟ ਲੈਣ ਜਾਂਦਾ, ਕਹਿੰਦਾ ਅਸੀਂ ਤਾਂ ਪਾੜ ਕੇ ਚੁੱਲ੍ਹੇ ਚ ਲਾਤਾ। ਅਤੇ ਬਾਅਦ ਦੇ ਵਿੱਚ ਉਹ ਜਿਹੜਾ ਪਰਿਵਾਰ ਆ ਹਾਈ ਕੋਰਟ ਦੇ ਵਿੱਚ ਪਹੁੰਚਦਾ ਗਾ। ਹਾਈ ਕੋਰਟ ਉਹਨਾਂ ਨੂੰ ਬਾਰਾਂ ਲੱਖ ਰੁਪਈਆ ਭਰਾਉਂਦੀ ਆ ਵੀ ਮਾਲਕ ਤੁਸੀਂ ਰਹੋਗੇ, ਪਰ ਉਹਨੇ ਘੜੰਮ ਚੌਧਰੀ ਨੇ ਜਿਹੜਾ ਕਬਜ਼ਾ ਉਹ ਛੱਡਿਆ ਨਹੀਂ ਜ਼ਮੀਨ ਦਾ ਅਤੇ ਜਿਹੜਾ ਉਹ ਪਰਨੋਟ ਤੀ ਉਹਨੂੰ ਲਾ ਕੇ ਜਿਹੜਾ ਮਕਾਨ ਤੀ ਉਹਦੀ ਕੁਰਕੀ ਲਿਆਂਦੀ। ਉਹ ਕੁਰਕੀ ਗਿਆਰਾਂ ਦੇ ਵਿੱਚ ਜਥੇਬੰਦੀ ਨੇ ਰੋਕੀ ਅਤੇ ਮੁੜ ਪਰਿਵਾਰ ਨੂੰ ਕਾਬਜ਼ ਮਕਾਨ ਦੇ ਵਿੱਚ ਕਰਾਇਆ ਅਤੇ ਜ਼ਮੀਨ ਦੇ ਵਿੱਚ ਵਾੜਿਆ। ਜ਼ਮੀਨ 'ਚ ਅਸੀਂ ਨੇ ਸੋਲਾਂ ਦਿਨ ਰਹਿਆਂਗੇ, ਜੀਰੀ ਲਾਤੀ ਤੀ। ਪ੍ਰਸ਼ਾਸਨ ਨੇ ਕਿਹਾ ਸੀ ਪ੍ਰਸ਼ਾਸਕ ਲਾ ਕੇ ਜੀਰੀ ਪਾਲਾਂਗੇ ਛੋਡੀ, ਪਰ ਦੋ ਵੀ ਸਾਨੂੰ ਦੋ ਮਹੀਨਿਆਂ ਦਾ ਟਾਈਮ ਦੇਵੋ। ਉਹ ਦੋ ਮਹੀਨਿਆਂ ਦੀ ਬਜਾਏ ਅੱਜ ਅੱਠ ਮਹੀਨਿਆਂ ਤੋਂ ਉੱਪਰ ਦਾ ਸਮਾਂ ਹੋ ਗਿਆ, ਪ੍ਰਸ਼ਾਸਨ ਨੇ ਕੋਈ ਧਿਆਨ ਨਹੀਂ ਕਰਿਆ ਹੈਗਾ। ਇਸ ਲਈ ਅਸੀਂ ਇਹ ਮੋਰਚਾ ਉਨਾ ਟਾਈਮ ਰੱਖਾਂਗੇ ਜਿੰਨਾ ਚਿਰ ਸਾਨੂੰ ਪੂਰਾ ਇਨਸਾਫ ਨਹੀਂ ਮਿਲਦਾ ਕਿਸੇ ਵੀ ਪਾਸਿਓਂ। ਉਨਾ ਟਾਈਮ ਇਹ ਸੰਘਰਸ਼ ਜਾਰੀ ਰਹੂ ਅਤੇ ਹੋਰ ਤਿੱਖਾ ਕਰਾਂਗੇ। ਜੇ ਸਾਡੇ ਜਿਹੜੇ ਮਸਲੇ ਨੇ ਨਹੀਂ ਹੱਲ ਕਰਨਗੇ ਤਾਂ ਭਾਜਪਾ ਦੀਆਂ ਜਿੱਥੇ ਜਿੱਥੇ ਇਹ ਵੋਟਾਂ ਮੰਗਣ ਜਾਣਗੇ, ਅਸੀਂ ਕਾਲੀਆਂ ਝੰਡੀਆਂ ਦਿਖਾਵਾਂਗੇ ਅਤੇ ਵਿਰੋਧ ਕਰਾਂਗੇ। ਜਿਹੜੇ ਸਵਾਲ ਨੇ ਇਹਨਾਂ ਤੋਂ ਇਹ ਪਿੰਡਾਂ ਦੇ ਵਿੱਚ ਜਾ ਕੇ ਪੁੱਛਾਂਗੇ ਵੀ ਸਾਨੂੰ ਕਿਸਾਨਾਂ ਨੂੰ ਕਿਉਂ ਹੈਰਾਨ ਕਰਿਆਗਾ ਅਤੇ ਇਹਨਾਂ ਦੀਆਂ ਪੀਪੀਆਂ ਪਿੰਡਾਂ ਦੇ ਵਿੱਚੋਂ ਖਾਲੀ ਕੱਢਾਂਗੇ। ਹਾਂ ਜੀ, ਜਿੰਨਾ ਟਾਈਮ ਹੀ ਸਾਡਾ ਧਰਨਾ ਉਨਾ ਟਾਈਮ ਚੱਲਦੇ ਰਹਿਣਗੇ ਅਤੇ ਅਸੀਂ ਇਹਨਾਂ ਦੀਆਂ ਗੱਡੀਆਂ ਦੇ ਪਿੱਛੇ ਆਪਦੀਆਂ ਗੱਡੀਆਂ ਲਾਵਾਂਗੇ ਜਦੋਂ ਇਹ ਵੋਟਾਂ ਮੰਗਣ ਜਾਣਗੇ। ਮੀਤ ਹੇਅਰ ਨੂੰ ਅਸੀਂ ਕਿਸੇ ਵੀ ਤਰ੍ਹਾਂ ਇਹ ਚੋਣਾਂ ਦੇ ਵਿੱਚ ਜਿੱਤਣ ਨਹੀਂ ਦਿੰਦੇ ਜੇ ਸਾਡੀਆਂ ਮੰਗਾਂ ਨਾ ਪੂਰੀਆਂ ਕਰੀਆਂ।
ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਦੋ ਰੋਜ਼ਾ ਧਰਨਾ ਲੱਗਿਆ ਜਾ ਰਿਹਾ ਜੀ ਮੀਤ ਹੇਅਰ ਦੀ ਕੋਠੀ ਦੇ ਅੱਗੇ?
ਹਾਂਜੀ, ਮੈਂ ਦਰਸ਼ਨ ਸਿੰਘ ਭੈਣੀ ਮਹਾਰਾਜ, ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਬਰਨਾਲਾ। ਅੱਜ ਅਸੀਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਦੋ ਪਿੰਡਾਂ ਦੀ ਜ਼ਮੀਨ ਦਾ ਰੌਲਾ ਹੈ, ਜੋ ਕਿ ਆੜ੍ਹਤੀਆਂ ਨੇ ਜਾਂ ਧੜੱਲੇਦਾਰ ਲੋਕਾਂ ਨੇ ਦੱਬੀ ਹੋਈ ਸੀ ਜ਼ਮੀਨ। ਉਹਦੇ ਤੇ ਬਹੁਤ ਸਾਡਾ ਸਾਰਾ ਸੰਘਰਸ਼ ਚੱਲਿਆ ਲੰਮਾ ਸਮਾਂ। ਸੰਘਰਸ਼ ਦੇ ਵਿੱਚੋਂ ਸਰਕਾਰ ਨੇ ਇਹ ਕਿਹਾ, ਸਾਨੂੰ ਭਰੋਸਾ ਦਿਵਾਇਆ ਵੀ ਠੀਕ ਹੈ, ਤੁਹਾਡੀ ਗੱਲ ਸਹੀ ਹੈ ਤੇ ਇਹ ਲੋਕ ਗਲਤ ਨੇ। ਸੋ ਫਿਰ ਸਰਕਾਰ ਨੇ ਕਹਿਤਾ ਵੀ ਅਸੀਂ ਇਹ ਜਿਹੜੀ ਜ਼ਮੀਨ ਹੈ ਇਹ ਸਾਰੀ ਇਹ 'ਤੇ ਕਬਜ਼ਾ ਕਰਾਤਾ ਤੀ ਅਸੀਂ, ਜੀਰੀ ਲਾ ਕੇ ਕਣਕ ਵੀ ਬੀਜੀ, ਉਹਦੇ ਵੀ ਅਸੀਂ ਇੰਤਕਾਲ ਕਰਾਵਾਂਗੇ। ਕਮਿਸ਼ਨਰ ਨੇ ਕਹਿਤਾ, ਡੀਸੀ ਨੇ ਕਹਿਤਾ ਵੀ ਇਹਦਾ ਇੰਤਕਾਲ ਹੋਊ। ਇੰਤਕਾਲ ਉਹ ਹੋਇਆ ਨਹੀਂ ਅਜੇ ਤੱਕ। ਦੋ ਮਹੀਨੇ ਦਾ ਸਮਾਂ ਲਿਆ ਤੀ, ਅੱਠ ਮਹੀਨੇ ਲੰਘ ਗਏ। ਕੱਲ੍ਹ ਫਿਰ ਮੀਤ ਹੇਅਰ ਨਾਲ ਗੱਲ ਹੋਈ, ਕਿਉਂਕਿ ਲੋਕ ਸਭਾ ਦਾ ਖੜਾ ਹੋਇਆ ਇਹ ਐਮਪੀ ਇੱਥੇ, ਇਸ ਵਾਰ ਕੇ ਸਾਡਾ ਕਿਹਾ ਸੀ ਅਸੀਂ ਉਹਦੇ ਬਾਹਰ 'ਚ ਜਾਵਾਂਗੇ ਜਿਹੜਾ ਐਮਪੀ ਖੜਾ ਹੋਊ। ਇਹਨਾਂ ਨਾਲ ਗੱਲਬਾਤ ਹੋਈ, ਇਹ ਕਹਿੰਦਾ ਨੌ ਵਜੇ ਮੈਂ ਕੱਲ੍ਹ ਮਿਲਾਂਗਾ, ਕੱਲ੍ਹ ਤੁਹਾਨੂੰ ਮਿਲੂ, ਮੀਟਿੰਗ ਕਰੂ ਨੌ ਵਜੇ। ਕੱਲ੍ਹ ਨੌ ਵਜੇ ਸਾਡੀ ਸੂਬਾ ਕਮੇਟੀ ਆਈ, ਤਾਂ ਜਦੋਂ ਸੂਬਾ ਕਮੇਟੀ ਆਈ ਇਹ ਭੱਜ ਗਿਆ, ਜਿਹੜੀ ਮੀਟਿੰਗ ਨਹੀਂ ਕਰੀ, ਮਿਲਿਆ ਨਹੀਂ। ਫਿਰ ਅਸੀਂ ਕੱਲ੍ਹ ਹੀ ਇੱਥੇ ਦੋ ਦਿਨਾਂ ਦਾ ਇਹ ਜਿਹੜਾ ਦੋ ਦਿਨਾਂ ਤੋਂ ਚੱਲ ਰਿਹਾ ਧਰਨਾ ਲਾਤਾ ਅਣਮਿੱਥੇ ਸਮੇਂ ਲਈ ਮੀਤ ਹੇਅਰ ਦੇ ਬਾਹਰ 'ਚ ਕੈਬਨਿਟ ਮੰਤਰੀ ਦੇ ਤੇ ਲੋਕ ਸਭਾ ਦਾ ਉਮੀਦਵਾਰ ਹੈ, ਇਹਦੇ ਬਾਹਰ 'ਚ ਬੈਠੇ ਹਾਂ ਅਸੀਂ। ਇਹ ਕੱਲ੍ਹ ਤਾਂ ਫਿਰ ਉਹਨਾਂ ਨੇ ਵੱਡੀ ਭੱਜ ਨੱਠ ਕਰੀ। ਹੱਥ ਨੇ ਛੇ ਵਜੇ ਸਾਡੇ ਕੋਲੇ ਪੰਡਾਲ 'ਚ ਵੀ ਆਏ, ਤਿੰਨੇ ਦੂਜੇ ਦੋ ਦੋ ਐਮ ਐਲ ਏ ਵੀ, ਤਿੰਨੇ ਬਰਨਾਲੇ ਜ਼ਿਲ੍ਹੇ ਦੇ ਐਮ ਐਲ ਏ ਆਏ ਵੀ।
ਕੌਣ ਕੌਣ ਆਏ ਸੀਗੇ ਜੀ?
ਇਹ ਐਮ ਐਲ ਏ ਵੀ ਆਏ ਸੀ, ਦੋ ਐਮ ਐਲ ਏ ਉਹ ਆਏ ਸੀ ਛੇ ਵਜੇ। ਅਸੀਂ ਗੱਲਬਾਤ ਅੱਗੇ ਸੂਬਾ ਕਮੇਟੀ ਸਾਡੀ ਚਲੀ ਗਈ ਸੀ। ਅਸੀਂ ਕਿਹਾ ਵੀ ਸੂਬਾ ਕਮੇਟੀ ਕਹਿੰਦੀ ਅਸੀਂ ਨਹੀਂ ਹੁਣ ਗੱਲਬਾਤ ਕਰਦੇ, ਪਹਿਲਾਂ ਤੂੰ ਭੱਜ ਗਿਆ, ਇਸ ਲਈ ਹੁਣ ਅਸੀਂ ਬੈਠੇ ਹਾਂ। ਗੱਲਬਾਤ ਜਿਵੇਂ ਸਾਡੀ ਸੂਬਾ ਕਮੇਟੀ ਕਹੂ, ਜੇ ਗੱਲਬਾਤ ਚੱਲੂ ਸਰਕਾਰ ਨਾਲ ਸਾਡੀ, ਉਹ ਪਹਿਲਾਂ ਅਸੀਂ ਨਾਲ ਹੁੰਦੇ ਉਹ ਇੰਤਕਾਲ ਕਰਾਉਣੇ ਨੇ, ਉਹਨਾਂ ਦੇ ਨਾਂ ਜ਼ਮੀਨ ਕਰਾਉਣੀ, ਇਹਨਾਂ ਤੋਂ ਠੱਗੀ ਮਾਰ ਕੇ ਇਹਨਾਂ ਨੇ ਖੋਹੀ ਸੀ। ਇਸ ਲਈ ਜਿੰਨਾ ਚਿਰ ਹੁੰਦੀ ਉਹਨਾਂ ਚਿਰ ਅਸੀਂ ਇਹਦੇ ਬਾਹਰ 'ਚ ਬੈਠਾਂਗੇ। ਸਾਡਾ ਲੰਮੇ ਸਮੇਂ ਦਾ ਧਰਨਾ, ਹੁਣ ਦੋ ਜ਼ਿਲ੍ਹਿਆਂ ਦਾ ਧਰਨਾ, ਸੰਗਰੂਰ ਤੇ ਬਰਨਾਲਾ। ਜੇ ਇਹ ਆਨਾਕਾਨੀ ਕਰਨਗੇ ਫਿਰ ਅਸੀਂ ਸਾਰੇ ਪੰਜਾਬ ਨੂੰ ਵੀ ਇੱਥੇ ਝੋਕ ਦਿਆਂਗੇ, ਪਰ ਜਿਹੜਾ ਮਸਲਾ ਹੱਲ ਕਰਾ ਕੇ ਉੱਠਾਂਗੇ। ਉਹ ਗਰੀਬ ਕਿਸਾਨ ਜਿਹੜੀ ਜ਼ਮੀਨ ਖੋਹੀ ਸੀ, ਦੱਬੀ ਸੀ, ਉਹਨਾਂ ਦੇ ਕਬਜ਼ਾ ਦਾ ਅਸੀਂ ਕਰਾਤਾ, ਹੁਣ ਨੌ ਵੀ ਕਰਾ ਕੇ ਫੇਰ ਉੱਠਾਂਗੇ।
ਜ਼ਮੀਨ ਕਿੰਨੀ ਹੈ ਜੀ?
ਜ਼ਮੀਨ ਸਾਢੇ ਤਿੰਨ ਕਿੱਲੇ ਹੈ ਜੀ, ਆ ਤਾਂ ਜਹਾਂਗੀਰ ਵਾਲੀ
ਠੀਕ ਹੈ ਜੀ। ਤੇ ਠੀਕ ਹੈ ਜੀ।
ਸਤਾਰਾਂ ਵਿੱਘੇ।
ਅੱਛਾ, ਹੁਣ ਜਿਹੜਾ ਤੁਹਾਡਾ ਦੂਸਰੇ ਦਿਨ ਚ ਚੱਲ ਰਿਹਾ ਜੀ ਧਰਨਾ ਇਹ?
ਹਾਂ, ਦੂਸਰੇ ਦਿਨ ਚ ਹੈ ਜੀ।
ਤੇ
ਮਸਲਾ ਨਹੀਂ ਹੱਲ ਹੁੰਦਾ, ਸਾਡੀ ਜ਼ਮੀਨ ਮੋੜ ਕੇ ਉਹਨਾਂ ਕਿਸਾਨਾਂ ਦੇ ਦੋਨਾਂ ਦੇ ਨਾਂ ਨਹੀਂ ਕਰਾਈ ਜਾਂਦੀ, ਉਹਨਾਂ ਚਿਰ ਕੋਈ ਮਸਲਾ ਹੱਲ ਨਹੀਂ। ਉਹਨਾਂ ਚਿਰ ਲਗਾਤਾਰ ਬੈਠਾਂਗੇ ਅਸੀਂ, ਕਿੰਨੇ ਦਿਨ ਵੀ ਬੈਠਣਾ ਪਵੇ।
ਠੀਕ ਹੈ ਜੀ।